ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਉਮੇਸ਼ ਕੁਮਾਰ।
ਤੇ ਕੀ ਹੋਇਆ ਕੀ ਜਿਹੜਾ ਐਕਸੀਡੈਂਟ ਹੋਇਆ?
ਭਾਈ, ਬੰਦਾ ਉੱਤੋਂ ਥੱਲੇ ਡਿੱਗਾ, ਹੈਲਮਟ ਪਾਇਆ ਸੀ ਤੇ ਹੈਲਮਟ ਕਰਕੇ ਉਹਦਾ ਬਚਾਅ ਹੋਇਆ। ਲੱਤਾਂ ਉਹਦੀਆਂ ਦੋਵੇਂ ਫ੍ਰੈਕਚਰ ਹੋ ਗਈਆਂ।
ਪੁੱਲ ਦੇ ਉੱਤੋਂ ਡਿੱਗਾ?
ਹਾਂਜੀ।
ਮੁੰਡੇ ਦੀ ਕੋਈ ਪਛਾਣ ਹੋਈ, ਕੌਣ ਹੈਗਾ ਇਹ, ਕਿੱਥੋਂ ਆ ਰਿਹਾ ਸੀ, ਕੁਝ ਹੈ?
ਨਹੀਂ, ਪਛਾਣ ਨਹੀਂ, ਪਛਾਣ ਨਹੀਂ ਹੋਈ।
ਪਛਾਣ ਨੂੰ ਉਹਦੇ ਮਾਲਕ ਆ ਗਏ ਸੀ ਫੈਕਟਰੀ ਦਾ, ਬੈਟਰੀ ਰਿਕਸ਼ੇ ਵਾਲੇ ਜਿਹੜੇ ਆਏ, ਉਹ ਫੋਨ ਚੁੱਕ ਕੇ ਭੱਜ ਗਏ ਕਿ ਕੋਈ ਲਾਗੇ ਖਲੋਤਾ ਨਹੀਂ।
ਹਾਂਜੀ, ਠੀਕ ਹੈ। ਠੀਕ ਹੈ।
ਔਨ the spot ਤੇ ਖਲੋਣਾ ਚਾਹੀਦਾ ਅੱਜ ਕੱਲ੍ਹ ਤੇ, ਭਾਵੇਂ ਕਿਸੇ ਨੂੰ ਵੀ ਕੁਛ ਹੋ ਸਕਦਾ।
ਬੰਦੇ ਦੀ ਪਛਾਣ ਹੋਈ ਕੋਈ, ਕੌਣ ਹੈਗਾ ਸੀ, ਕੌਣ?
ਹਾਂ, ਵਰਕਰ ਹੈਗਾ ਸੀ ਕਿਸੇ ਫੈਕਟਰੀ ਦਾ, ਸੁਪਰਵਾਈਜ਼ਰ ਸੀ।
ਠੀਕ ਹੈ। ਤੇ ਉਹਨੂੰ ਹੁਣ ਕਿੱਥੇ ਹਸਪੀਟਲ ਭੇਜਿਆ?
ਹਾਂਜੀ, ਹੁਣ ਹਸਪੀਟਲ ਭੇਜ ਦਿੱਤਾ ਉਹਨਾਂ ਨੂੰ।
ਪੁਲਿਸ ਵੀ ਆਈ?
ਪੁਲਿਸ ਮੌਕੇ ਤੇ ਆ ਗਈ ਸੀ।
ਠੀਕ ਹੈ। ਇਹ ਗੱਡੀ ਨਾਲ ਐਕਸੀਡੈਂਟ ਹੋਇਆ, ਕੀ ਹੈ ਇਹ ਕੋਈ ਪਤਾ?
ਇਹ ਹੁਣ ਭਾਈ ਉੱਪਰ ਤੇ ਕੋਈ ਗਿਆ ਨਹੀਂ, ਮੋਟਰਸਾਈਕਲ ਉੱਪਰ ਹੀ ਆ ਬਾਕੀ ਉਹਦਾ।
ਉੱਪਰ ਦਾ ਕੁਛ ਨਹੀਂ ਪਤਾ ਜੀ। ਬਾਕੀ ਇਨਸਾਨੀਅਤ ਕਿੰਨੀ ਸ਼ਰਮਸਾਰ ਹੋਈ, ਉਹਦਾ ਮੋਬਾਈਲ ਡਿੱਗਿਆ, ਕੋਈ ਬੈਟਰੀ ਵਾਲੇ
ਠੀਕ ਹੈ ਭਾਈ।
ਬੈਟਰੀ ਰਿਕਸ਼ੇ ਵਾਲਾ ਫੋਨ ਚੁੱਕ ਕੇ ਲੈ ਗਿਆ।
ਆੜਾ ਫੋਨ ਚੁੱਕ ਕੇ ਲੈ ਗਿਆ, ਬਚਾਏ ਉਹਨੂੰ ਚੁੱਕਣ ਦੀ।
ਇਨਸਾਨ ਇਹ ਵੇਖਣ ਵੀ ਉਹਨੂੰ ਚੁੱਕਣ ਦੀ ਬਜਾਏ ਭੈਣ ਚੋ ਫੋਨ ਚੁੱਕ ਕੇ ਭੱਜ ਗਿਆ ਬੰਦਾ।
ਉਹ ਫੋਨ ਚੁੱਕ ਕੇ ਭੱਜ ਗਿਆ, ਫੋਨ ਚੁੱਕ ਕੇ ਭੱਜ ਗਿਆ ਵੀ ਤੂੰ ਇਨਸਾਨ ਦੀ ਪਹਿਲੇ ਮਦਦ ਕਰ, ਤੂੰ ਦੇਖਿਆ ਕਿ ਤੁਹਾਡਾ ਆਪਣਾ ਹੈਗਾ ਕਿਹਦਾ ਹੈਗਾ।
ਕਮ ਸੇ ਕਮ ਵੇਖੋ ਤਾਂ ਸਹੀ ਵੀ ਬੰਦਾ ਡਿੱਗਾ ਜਾਂ ਹੈਗਾ ਜਾਂ ਮਰ ਗਿਆ। ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ।
ਫੋਨ ਚੁੱਕਣ ਦੀ
ਅੱਜ ਉਹਦੇ ਨਾਲ ਆਇਆ, ਕੱਲ ਨੂੰ ਮੇਰੇ ਨਾਲ ਵੀ ਹੋ ਸਕਦਾ, ਕਿਸੇ ਨਾਲ ਵੀ ਹੋਏਗਾ। ਜੇ ਅਸੀਂ ਇੱਕ ਦੂਜੇ ਦਾ ਸਾਥ ਨਹੀਂ ਦੇਵਾਂਗੇ, ਇਸ ਤਰ੍ਹਾਂ ਜਿਹੜਾ ਮਰ ਜਾਏਗਾ ਬੰਦਾ।
ਇਨਸਾਨੀਅਤ ਇਨਸਾਨ ਦੇ ਕੰਮ ਆਉਂਦਾ ਜੀ, ਸਾਡੇ ਲਈ ਵੀ ਕੋਈ ਨਹੀਂ ਗਾ, ਅਸੀਂ ਖਲੋਤੇ ਆ।
ਥੋੜਾ ਇਨਸਾਨੀਅਤ ਵੇਖਣਾ ਚਾਹੀਦਾ ਲੋਕਾਂ ਨੂੰ।
ਫੋਨ ਚੁੱਕਿਆ ਭੱਜਿਆ। ਬਾਕੀ ਹੈਗਾ ਹੈਲਮਟ ਜ਼ਰੂਰ ਪਾਓ ਤੇ ਰੋਂਗ ਸਾਈਡ ਦਾ ਕੋਈ ਇੰਤਜ਼ਾਮ ਸਰਕਾਰ ਨੂੰ ਕਰਨਾ
ਹੈਲਮਟ ਜ਼ਰੂਰ ਪਾਉਣਾ
ਲੱਗਦਾ ਕਿ ਇਸ ਟਾਈਮ ਹੈਲਮਟ ਨੇ ਉਹਦੀ ਜਾਨ ਬਚਾਤੀ?
ਚਾਹੀਦਾ। ਜਾਨ ਬਚਾ ਦੀ ਸਿਰ ਦੀ, ਬਾਕੀ ਲੱਤਾਂ ਫ੍ਰੈਕਚਰ ਹੈ, ਹੋ ਸਕਦਾ ਰੀੜ੍ਹ
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਬਚਾਤੀ।
ਦੀ ਹੱਡੀ ਫ੍ਰੈਕਚਰ ਹੋਵੇ ਹੈਲਮਟ।
ਪਰ ਹੈਲਮਟ ਨੇ ਜਾਨ ਬਚਾ ਲਈ।
ਬਾਕੀ ਸਰਕਾਰ ਨੂੰ ਚਾਹੀਦਾ ਜਿਹੜਾ ਰੋਂਗ ਸਾਈਡ ਚੜ੍ਹਦੇ ਨੇ ਪੱਕਾ ਰੋਕ ਨਾਕਾ ਲਾਇਆ ਜਾਵੇ ਤਾਂ ਕਿ ਰਾਤ ਨੂੰ ਵੀ ਲੋਕੀ ਨਾ ਚੜ੍ਹਨ। ਹੁਣ ਸਾਨੂੰ ਪੱਕਾ ਕਲੀਅਰ ਨਹੀਂ ਹੈਗਾ ਕਿ ਉਹ ਰੋਂਗ ਸਾਈਡ ਤੋਂ ਡਿੱਗਾ ਕਿ ਉਹ ਸਹੀ ਆ ਰਿਹਾ ਸੀ, ਇਹਦੇ ਬਾਰੇ ਕਲੀਅਰ ਨਹੀਂ ਹੋਇਆ ਹਜੇ।
ਠੀਕ ਹੈ। ਠੀਕ।
ਭਾਈ ਫਿਲਹਾਲ ਤਾਂ ਐਂਬੂਲੈਂਸ ਕਰਕੇ ਤੇ ਉਹਨੂੰ ਭੇਜਣ ਦੀ ਕੀਤੀ, ਮਾਲਕ ਵੀ ਉਹਦੇ ਆ ਗਏ ਸੀ ਤੇ ਉਹ ਲੈ ਕੇ ਗਏ। ਬਾਕੀ ਉਹਦੀ ਵਾਹਿਗੁਰੂ ਰੱਖਿਆ ਕਰੇ ਉਹਦੀ ਸਿਹਤ ਦੀ।
ਠੀਕ। ਹਾਂਜੀ ਸਰ, ਇਹ ਜਿਹੜਾ ਹਾਦਸਾ ਹੋਇਆ ਕਿਸ ਤਰ੍ਹਾਂ ਹੋਇਆ ਜੀ?
ਹਾਦਸਾ ਅਜੇ ਜਾਂਚ ਕਰਦੇ ਪਏ ਆ ਜੀ। ਇੱਥੋਂ ਮੈਂ ਪੈਟਰੋਲਿੰਗ ਕਰਦਾ ਆਣ ਡਿਆ, ਬੰਦਾ ਇੱਥੇ ਡਿੱਗਿਆ ਸੀ ਤੇ ਡਿਊਟੀ ਅਫਸਰ ਸਾਡੇ ਆਏ ਆ, ਪਤਾ ਲੱਗਾ ਵੀ ਇਹ 92 ਜਾ ਰਿਹਾ, ਉੱਤੇ ਕੋਈ ਲੱਗੀ ਗੱਡੀ ਦੇ ਨਾਲ, ਥੱਲੇ ਡਿੱਗ ਪਿਆ ਪੁਲ ਤੋਂ। ਤੇ ਅਸੀਂ ਮੌਕੇ ਤੇ ਐਂਬੂਲੈਂਸ ਮਿਲਾ ਕੇ ਤੇ ਡਿਊਟੀ ਅਫਸਰ ਆਏ, ਇਹਨਾਂ ਨੂੰ ਹਸਪੀਟਲ ਨੂੰ ਭੇਜਿਆ।
ਮੁੰਡੇ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਉਸ ਤਰ੍ਹਾਂ ਠੀਕ ਆ, ਉਹਦੇ ਮਤਲਬ ਕਿ ਲੱਤਾਂ ਨੂੰ ਸੱਟਾਂ ਲੱਗੀਆਂ।
ਇਹ ਪੁਲ ਦੇ ਉੱਤੋਂ ਡਿੱਗ ਪਿਆ?
ਆ ਪੁਲ ਤੋਂ ਉੱਤੋਂ ਡਿੱਗਿਆ, ਸਾਡੇ ਆਉਣ ਤੋਂ ਪਹਿਲਾਂ ਡਿੱਗ ਪਿਆ ਸੀ।
ਤੇ ਡਿੱਗਣ ਦਾ ਕੋਈ ਕਾਰਨ ਪਤਾ ਲੱਗਾ?
ਨਹੀਂ, ਉਹ ਦੇਖਦੇ ਆ ਜੀ, ਜਾਂਚ ਕਰਦੇ ਆ, ਕੁਛ ਨਹੀਂ ਪਤਾ ਅਜੇ।
ਮੁੰਡਾ ਕਿੱਥੋਂ ਦਾ ਸੀ, ਕਿੱਥੋਂ ਦਾ ਆ ਰਿਹਾ ਸੀ?
ਡਿਊਟੀ ਅਫਸਰ ਆਏ ਆ, ਥਾਣੇ ਤੋਂ ਸੱਦੇ ਆ, ਉਹ ਦੇਖਦੇ ਆ ਕੀ ਗੱਲ ਹੋਈ ਆ, ਉਹ ਸਾਰੀ ਵੈਰੀਫਾਈ ਕਰਕੇ ਦੱਸਣਗੇ।
ਠੀਕ ਹੈ। ਕਿ ਜਿਹਦੀ ਗੱਡੀ ਦੇ ਨਾਲ ਵੱਜਿਆ, ਐਕਸੀਡੈਂਟ ਹੋਇਆ, ਉਹ ਗੱਡੀ?
ਦੇਖਦੇ ਆ ਜੀ, ਅਸੀਂ ਤਾਂ ਥੱਲਿਓਂ ਆ ਰਹੇ ਸੀ ਪੈਟਰੋਲਿੰਗ ਕਰਦੇ ਤੇ ਜਦੋਂ ਸਾਨੂੰ ਪਤਾ ਲੱਗਾ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਭੇਜਿਆ ਵਾ। ਬਾਕੀ ਉਹਨਾਂ ਦੇ ਪਤਾ ਲੱਗੂਗਾ ਬਿਆਨਾਂ ਤੇ ਜਾਂ ਜਦੋਂ ਹੋਸ਼ ਥੋੜ੍ਹੀ ਕਰਦੇ ਆ ਵੀ ਕੀ ਗੱਲ ਹੋਈ ਆ, ਫਿਰ ਜੋ ਵੀ ਹੋਊਗਾ ਮੌਕੇ ਤੇ ਡਿਊਟੀ ਅਫਸਰ ਆਏ ਸਾਡੇ, ਉਹ ਜੋ ਵੀ ਬਣਦੀ ਕਾਰਵਾਈ ਉਹ ਹੋਊਗੀ ਜੀ।